ਬਠਿੰਡਾ ਦੇ ਪੱਕਾ ਧੋਬਿਆਂਣਾ ਵਿਖੇ ਆਪਣੇ ਆਪ ਨੂੰ ਐਸਟੀਫ ਦਾ ਪੁਲਿਸ ਮੁਲਾਜ਼ਮ ਦੱਸ ਕੇ ਪੈਸੇ ਹੜੱਪਣ ਦੀ ਕੀਤੀ ਕੋਸ਼ਿਸ਼ ਅਤੇ ਫਿਰ ਲੋਕਾਂ ਨੇ ਕੀਤਾ ਇਸ ਨੂੰ ਹੱਥ ਖੜੀ ਸਮੇਤ ਕਾਬੂ ਤੇ ਫਿਰ ਕੀਤਾ ਥਾਣਾ ਸਿਵਲ ਲੈਣ ਦੇ ਹਵਾਲੇ। ਮਾਮਲਾ ਸੋਮਵਾਰ ਨੂੰ ਤਨਵੇ ਦੇ ਲਗਭਗ ਦਾ ਬਠਿੰਡਾ ਦੇ ਪੱਕਾ ਧੋਬਿਆਂਣਾ ਵਿਖੇ ਇੱਕ ਵਿਅਕਤੀ ਜੋ ਜਬ ਬੀਤੀ ਕੱਲ ਵੀ ਆਇਆ ਸੀ ਤੇ ਅੱਜ ਵੀ ਆਇਆ ਸੀ ਅਤੇ ਇੱਕ ਔਰਤ ਦੇ ਘਰ ਦੇ ਅੰਦਰ ਆਇਆ ਤੇ ਆਪਣੇ ਆਪ ਨੂੰ ਐਸਟੀਫ ਦਾ ਮੁਲਾਜ਼ਮ ਦੱਸਿਆ ਅਤੇ ਉਹਨਾਂ ਨੂੰ ਕਿਹਾ ਕਿ ਮੈਂ ਮੈਨੂੰ ਤੁਹਾਡੇ ਘਰੋਂ ਇੱਕ ਚਿੱਟਾ ਮਿਲਿਆ ਹੈ। ਜਿਸ ਨੂੰ ਲੈ ਕੇ ਉਹਨਾਂ ਤੋਂ 20000 ਰੁਪਏ ਦੀ ਮੰਗ ਕੀਤੀ ਤੇ ਕੱਲ 1000 ਰੁਪਏ ਲੈ ਵੀ ਗਿਆ ਸੀ ਤੇ ਅੱਜ ਜਦੋਂ ਇਹ ਦੁਬਾਰਾ ਪੈਸੇ ਲੈਣਾ ਆ ਤਾਂ ਇਹਨਾਂ ਵੱਲੋਂ ਅੰਦਰ ਹੀ ਇਸ ਨੂੰ ਆਪਣਾ ਕੇਰ ਲਿਆ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਥਾਣਾ ਸਿਵਲ ਲੈਣ ਦੀ ਪੁਲਿਸ ਨੂੰ ਬੁਲਾਇਆ ਗਿਆ ਤਾਂ ਪੁਲਿਸ ਨੇ ਮਾਮਲੇ ਦੀ ਆਪਣਾ ਜਾਂਚ ਕੀਤੀ ਤੇ ਇਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਇਸ ਦੇ ਕੋਲੋਂ ਇੱਕ ਹੱਥਕੜੀ ਵੀ ਮਿਲੀ ਆ ਉਸ ਨੂੰ ਸੁਣਾਉਣਿਆ ਕੀ ਸੀ ਸਾਰਾ ਮਾਮਲਾ ਦੱਸਦੀ ਹੈ ਕਿ ਪੂਰੀ ਜਾਂਚ ਤੋਂ ਬਾਅਦ ਇਹ ਪਤਾ ਲੱਗਿਆ ਕਿ ਇਹ ਕੋਈ ਇੱਕ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸ ਰਿਹਾ ਸੀ ਇਹ ਕੋਈ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਇਹਨਾਂ ਦੇ ਘਰ ਆਇਆ ਅਤੇ ਇਹਨਾਂ ਦੇ ਘਰ ਦੇ ਅੰਦਰ ਆਪ ਹੀ ਇਸ ਦੇ ਵੱਲੋਂ ਚਿੱਟਾ ਰੱਖਿਆ ਗਿਆ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਡਰਾ ਧਮਕਾ ਕੇ ਇਹਨਾਂ ਦੇ ਕੋਲੋਂ 20000 ਰੁਪਏ ਦੀ ਮੰਗ ਕੀਤੀ ਗਈ ਅਤੇ 1000 ਰੁਪਏ ਲੈ ਵੀ ਗਿਆ ਸੀ ਤੇ ਅੱਜ ਹੋਰ ਪੈਸੇ ਲੈਣ ਦੇ ਲਈ ਆਇਆ ਸੀ ਤਾਂ ਜਦ ਇਹਨਾਂ ਨੂੰ ਸ਼ੱਕ ਪਿਆ ਤਾਂ ਇਹਨਾਂ ਵੱਲੋਂ ਇੱਥੇ ਇਸ ਨੂੰ ਘੇਰ ਲਿਆ ਗਿਆ ਜਿੱਥੇ ਇਹਦੀ ਕੁੱਟਮਾਰ ਕੀਤੀ ਉੱਥੇ ਇਸ ਨੂੰ ਬੰਨ ਕੇ ਬਿਠਾ ਲਿਆ ਗਿਆ ਅਤੇ ਉਸ ਤੋਂ ਬਾਅਦ ਥਾਣਾ ਸਿਵਲ ਲੈਂਡ ਦੀ ਪੁਲਿਸ ਨੂੰ ਬੁਲਾਇਆ ਗਿਆ ਜਿੱਥੇ ਥਾਣਾ ਸਿਵਲ ਲੈਂਡ ਦੀ ਪੁਲਿਸ ਵੱਲੋਂ ਇਸ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਤੇ ਹੁਣ ਇਸ ਮਾਮਲੇ ਦੇ ਨਾਲ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਇਸ ਦੇ ਕੋਲ ਹੱਥ ਖੜੀ ਕਿੱਥੋਂ ਆਈ ਇਸ ਇਸ ਸੰਬੰਧੀ ਵੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕੀ ਨਾਮ ਹੈ ਮੇਰਾ ਨਾਮ ਸੁਖਵਿੰਦਰ ਕੌਰ ਸੁਖੀ ਹੈ ਜੀ ਕਿਹੜਾ ਏਰੀਆ ਹੈ ਇਹ ਪੱਕਾ ਧੋਬੀਆਣਾ ਸੀ ਗਲੀ ਨੰਬਰ 2 ਕੀ ਮਾਮਲਾ ਜਿਹੜਾ ਇਸ ਵਿਅਕਤੀ ਆਇਆ ਮਾਮਲਾ ਵੀ ਇੱਜੇ ਆਇਆ ਕੱਲ ਸੇਮ ਆਹੀ ਟਾਈਮ ਸੀਗਾ ਮੇਰੇ ਨਾਲ ਕਿਰਾਏਦਾਰ ਰਹਿੰਦੇ ਮੇਰਾ ਦਿਓਰ ਇਹਦੇ ਕੋਲੇ ਮੁੰਡੇ ਆਉਂਦੇ ਜਾਂਦੇ ਆ ਮੈਂ ਇੱਥੇ ਕਾਲੀ ਮਸ਼ੀਨ ਲੱਗੀ ਹੋਈ ਸੀ ਐਸੀ ਤਰ੍ਹਾਂ ਕੱਪੜੇ ਵਾਲੀ ਮੈਂ ਇੱਥੇ ਕੱਪੜੇ ਧੋਈ ਜਾਂਦੀ ਸੀ ਮੋਟਰ ਚੱਲੀ ਜਾਂਦੀ ਸੀ ਇਹਨਾਂ ਨੇ ਇਹਦੇ ਬਾਰੇ ਪੁੱਛਿਆ ਮੁੰਡੇ ਬਾਰੇ ਸੋਮੇ ਬਾਰੇ ਤੇ ਮੈਂ ਕਿਹਾ ਵੀਰ ਜੀ ਅੰਦਰ ਹੀ ਹੋਣਗੇ ਕੋਈ ਨਹੀਂ ਮਿਲ ਲੋ ਕਹਿੰਦਾ ਮਾਤਾ ਸਾਨੂੰ ਪਾਣੀ ਪਿਆ ਦੇ ਮੈਂ ਕਿਹਾ ਕੋਈ ਨਹੀਂ ਬੇਟੇ ਪਾਣੀ ਉਹ ਪਿਆ ਟੋਕਰਾਂ ਵਾ ਗਲਾਸ ਚੱਕ ਲਓ ਮੇਰੇ ਕੋਲ ਕੋਈ ਚਿੱਤ ਚ ਗੱਲ ਸੀ ਜੀ ਮੈਂ ਕਿਹਾ ਪਾਣੀ ਪੀ ਲਓ ਪੀ ਕੇ ਪਾਣੀ ਅੰਦਰ ਸੋਫੇ ਤੇ ਬਹਿ ਗਏ ਜੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਨੂੰ ਆ ਕੇ ਕਹਿੰਦੇ ਇਹ ਦੋ ਜਣੇ ਸੀ ਜੀ ਇੱਕ ਬਿੱਲੀਆਂ ਜਾਂ ਕਾਲਾ ਮੁੰਡਾ ਸੀ ਮੈਂ ਮੇਰੀ ਚ ਗਲਤੀ ਹੋਈ ਰਗੀ ਮੈਂ ਬਾਹਰ ਨਿਕਲ ਕੇ ਨਹੀਂ ਦੇਖਿਆ ਮੈਂ ਕਿਹਾ ਚਲੋ ਮੁੰਡਿਆ ਕੋਲੇ ਕਰਾਇਦਾਰ ਕੋਲੇ ਆਏ ਨੇ ਕੋਈ ਗੱਲ ਨਹੀਂ ਇਹਨੂੰ ਮਿਲ ਲਾਏ ਹੁਣੇ ਯਾਰ ਇਦੇ ਕੋਲੇ ਮੁੰਡੇ ਅਕਸਰ ਆਉਂਦੇ ਹੀ ਰਹਿੰਦੇ ਨੇ ਉਸ ਤੋਂ ਬਾਅਦ ਕੀ ਹੋਇਆ ਇਹਨੇ ਇੱਕ ਦਮ ਜਦੋਂ ਅੰਦਰ ਇਹਨਾਂ ਨੇ ਰੌਲਾ ਪਾ ਲਿਆ ਮੈਂ ਭੱਜ ਕੇ ਅੰਦਰ ਗਈ ਮੈਨੂੰ ਕਹਿੰਦਾ ਆਹ ਦੇਖ ਕਹਿੰਦਾ ਮਾਤਾ ਉੱਥੇ ਮੀਟਰ ਐਦਾਂ ਦਾ ਨਾ ਕੋਈ ਚਿੱਟੇ ਰੰਗ ਦਾ ਐਦਾਂ ਮੀਟਰ ਚੱਲ ਰਿਹਾ ਸੀਗਾ ਉਹਦੇ ਉੱਤੇ ਜੀ ਇਹ ਵੀ ਮਤਲਬ ਕਿ ਸਮਾਨ ਰੱਖੀ ਰੱਖੇ ਸੀ ਚਿੱਟਾ ਤੇ ਮੈਨੂੰ ਕਹਿੰਦਾ ਕੀ ਗੱਲ ਤੂੰ ਚਿੱਟਾ ਵੇਚਦੀ ਹੈ ਕਹਿੰਦਾ ਹਰ ਸਿਮਰਤ ਦੀ ਫੋਟੋ ਲੱਗੀ ਆ ਮੈਂ ਕਿਹਾ ਕਾਕਾ ਮੈਂ ਕਿਹਾ ਤੂੰ ਕੌਣ ਆ ਕਿਵੇਂ ਮੈਨੂੰ ਬੋਲੀ ਜਾਂਦਾ ਮੈਨੂੰ ਕਹਿੰਦਾ ਮੈਂ ਤੇ ਪੈਰੀ ਹੱਥ ਵੀ ਲਾਏ ਮੇਰੇ ਬੇਟੇ ਦੀ ਜੀ ਬਾਹ ਮਰੋੜ ਲਿਖੇ ਨੇ ਖੜੇ ਖੜੇ ਦੀ ਨਾਲੇ ਮੇਰੇ ਤੇ ਔਰ ਦੀ ਕਹਿੰਦਾ ਮੈਂ ਤਾਂ ਦੋਵਾਂ ਨੂੰ ਹੱਤ ਕੜੀਆਂ ਦੇ ਖਾ ਕੇ ਕਹਿੰਦਾ ਮੈਂ ਤਾਂ ਚੱਲਿਆ ਨਹੀਂ ਪੈਸੇ ਦੇ ਮੈਂ ਦਵਾ ਦਵਜੀ ਆਪਦਾ ਪਰਸ ਫਰੋਲਿਆ ਮੇਰੇ ਪਰਸ 'ਚ ਓਨਲੀ 1200 ਰੁਪਈਆ ਸੀ ਵੀਰ ਜੀ ਮੈਂ ਇਹਦੀਆਂ ਮਿੰਤਾ ਮਤਾਂ ਕੀਤੀਆਂ ਮਾ ਕੋਈ ਨਹੀਂ ਬੇਟੇ ਇਦਾਂ ਨਾ ਕਰੋ ਤੁਸੀਂ ਐਸੀ ਕੋਈ ਵੇਚਦੇ ਨਹੀਂ ਸਾਨੂੰ ਐ ਖਰਾਬ ਨਾ ਕਰੋ ਜੇ ਤੂੰ ਮਾੜਾ ਜਿਹਾ ਵੀ ਮੁੰਡੇ ਨੂੰ ਬਾਹਰ ਲਗਾ ਵੇਚ ਤਾਂ ਬਹੁਤ ਵੱਡੀ ਬੇਇੱਜ਼ਤੀ ਹੋ ਜੂ ਮੈਂ ਕਹਤੋਂ ਨੂੰ ਪਤਾ ਵੀ ਮੈਂ ਪਗਾਣਾ ਮੱਲੇ ਦੀ ਹਨਾ ਮੈਨੂੰ ਕਹਿੰਦਾ ਨਹੀਂ ਮੈਨੂੰ ਤਾਂ ਹੋਣੀ 20000 ਰੁਪਿਆ ਕੱਢ ਐਨੇ ਥੋੜੇ ਵੀਰ ਜੀ ਨੂੰ ਪਤਾ ਲੱਗਿਆ ਉਹ ਤੁਹਾਨੂੰ ਪਤਾ ਦੋਵੇਂ ਲੱਤਾਂ ਉਹਨਾਂ ਦੀਆਂ ਫ੍ਰੈਚਰ ਨੇ ਹਾਲੀਵੁੱਡੀ ਕੋਲੇ ਆ ਗਿਆ ਕਹਿੰਦਾ ਕੀ ਗੱਲ ਹੋਊਗੀ ਕਾਕਾ ਕਹਿੰਦਾ ਵੀ ਐ ਕਰਕੇ ਉਹ ਮੈਨੂੰ ਇਹਨੇ ਮੇਰੇ ਦੋ ਤਨ ਥੱਪੜ ਮਾਰੇ ਘਰ ਦੇ ਆਨੇ ਕਹਿੰਦੀ ਮੈਂ ਤੈਨੂੰ ਕਿੰਨੇ ਵਾਰ ਕਿਹਾ ਵੀ ਗੇਟ ਨਾ ਖੋਲਿਆ ਕਰ ਇੰਨਾਂ ਕੋਲੇ ਤਰ੍ਹਾਂ ਤਰ੍ਹਾਂ ਦੇ ਕੱਲ ਮੈਂ ਤੋ 1000 ਰੁਪਏ ਲੈ ਗਿਆ ਵੀਰ ਜੀ ਇਹ ਅੱਜ ਫੇਰ ਮੈਨੂੰ ਇਹ ਨਹੀਂ ਮੈਂ ਮੁੰਡੇ ਅਰੈਸਟ ਕਰਦਾ ਸਾਰੇ ਮੈਨੂੰ ਪੈਸੇ ਦੇ ਫੇਰ ਅਸੀਂ ਕੀ ਕਹਿੰਦਾ ਸੀ ਮੈਂ ਮਲਾਜ਼ਮ ਹਾਂ ਹਾਂ ਕਹਿੰਦਾ ਮੈਂ ਮਲਾਜ਼ਮ ਹਾਂ ਐਸਟੀਐਫ ਦਾ ਮਲਾਜ਼ਮ ਹਾਂ ਕਹਿੰਦਾ ਮੈਂ ਇਹਦੇ ਨਾਲ ਵੀਰ ਜੀ ਇੱਕ ਹੋਰ ਆ ਬਿੱਲੀਆਂ ਜੱਖਾ ਦਾ ਮੁੰਡਾ ਕੱਲ ਸੀਗਾ ਅੱਜ ਨਹੀਂ ਆਇਆ ਅੱਜ ਇਹ ਕੱਲੀ ਆਇਆ ਹੁਣ ਫੇਰ ਮੈਨੂੰ ਧਾਮਕੀਆਂ ਦੇਣ ਲੱਗਿਆ ਹੱਥ ਕੜੀ ਸੀ ਹਾਂਜੀ ਹੱਥ ਕੜੀ ਸੀ ਇਹਦੇ ਕੋਲੇ ਉਹ ਥੱਪੜ ਥੱਪੜ ਮਾਰ ਕੇ ਫੇਰ ਮੈਂ ਤਾਂ ਖੋਈ ਮੇਰਾ ਕੋਈ ਨਹੀਂ ਮੈਂ ਸਿਵਲ ਲੈਂਡ ਥਾਣੇ ਦੀ ਪੁਲਿਸ ਨੂੰ ਬੁਲਾਉਣੀ ਆ ਮੈਂ ਤੈਨੂੰ ਹੁਣੀ ਦੱਸਦੀ ਆ ਅਸੀਂ ਔਰ ਇਹ ਇਹਦੇ ਮਾਰਿਆ ਤਾ ਵੀਰ ਜੀ ਅਸੀਂ ਇਹ ਤੋਂ ਇਹ ਪੁੱਛਣਾ ਜ਼ਰੂਰੀ ਸੀ ਵੀ ਤੂੰ ਉਹ ਮੀਟਰ ਕਿੱਥੋਂ ਲੈ ਕੇ ਆਇਆ ਸੀਗਾ ਜਿਹੜਾ ਲੈ ਕੇ ਤੂੰ ਮੇਰੇ ਘਰੇ ਵੜਿਆ ਨਾਲੇ ਉਹ ਸਮਾਨ ਤੇਨੂੰ ਕਿਹੜੇ ਬੰਦੇ ਨੇ ਭੇਜਿਆ ਸੀ ਵੀਰ ਜੀ ਉਹ ਤਾਂ ਕਹੋ ਗਈ ਉਹ ਤਾਂ ਕਹੂਗੀ ਤੁਹਾਨੂੰ ਪਤਾ ਉਸ ਜਾਲ ਚ ਸਾਨੂੰ ਫਸਾ ਲਿਆ ਜਦੋਂ ਮੇਰੇ ਕਮਰੇ ਚ ਹੀ ਵੜ ਗਿਆ ਉਹ ਤਾਂ ਬਹੁਤ ਕੁਝ ਕਹੂਗਾ ਵੀਰ ਜੀ ਕਿਵੇਂ ਆਇਸੀ ਤਰ ਕੱਲ੍ਹ ਮੁੰਡੇ ਨਾਲ ਆਇਆ ਸੀਗਾ ਕੀ ਲੈਣਾ ਸੀ ਸਮਾਨ ਲੈਣਾ ਆਇਆ ਸੀ ਗਰਾਮ ਕੀ ਸਮਾਨ ਚਿੱਟਾ ਜੀ ਫਿਰ ਕਿੱਥੇ ਆਓ ਕੱਲ ਪੀ ਲਿਆ ਸੀਗਾ ਜੀ ਕਿਹਦੇ ਤੋਂ ਲਿਆ ਸੀ ਇੱਥੋਂ ਹੀ ਇਸੇ ਕਰੂ ਹੀ ਲੇਤਾ ਸੀ ਜੀ ਅੱਜ ਫਿਰ ਕੀ ਲੈਣਾ ਸੀ ਅੱਜ ਮੈਂ ਇਹਨਾਂ ਦੇ ਮੁੰਡੇ ਨਹੀਂ ਸੱਦੇ ਆ ਸੀਗਾ ਜੀ ਹਾਂ ਜੀ ਕਹਿੰਦਾ ਮਿਲ ਕੇ ਜਾਈਂ ਬਸ ਕਾਦੇ ਵਾਸਤੇ ਮਿਲ ਕੇ ਜਾਈਂ ਕਹਿੰਦਾ ਮੈਨੂੰ ਨਹੀਂ ਤੇਰੀ ਲਿਆਜ ਫਿਰ ਇਹਨਾਂ ਨਾਲ ਕਾਦੀ ਆ ਸਮਾਨ ਮੈਂ ਤਾਂ ਮੁੰਡੇ ਨਾਲ ਆਇਆ ਸੀ ਕਿਸੇ ਨਾਲ ਕੀ ਕਰਦੇ ਹੋਗੇ ਮੈਂ ਤਾਂ ਪ੍ਰਾਈਵੇਟ ਵੇਲਾ ਰਹਿਣਾਗਾ ਜੀ ਕੋਈ ਕੰਮ ਨਹੀਂ ਕਰਦਾ ਨਾ ਜੀ ਫਿਰ ਰਾਤ ਕੜੀ ਕੇ ਮੈਂ ਆਈ ਤੁਹਾਡੇ ਕੋਲ ਆ ਆ ਕਿਹੜੀ ਜੀ ਰਿਆਤ ਕਰੀ ਜੀ ਮੇਰੇ ਕੋਲੇ ਥੋੜੀ ਸੀਗੀ ਜੀ ਇਹ ਇਹ ਤਾਂ ਗੱਡੀ ਗੁੱਡੀ ਚ ਪਈ ਸੀ ਗੱਡੀ ਗੁੱਡੀ ਚੋਂ ਕੱਢੀ ਹੈਗੀ ਕਿਹੜੀ ਗੱਡੀ ਚੋਂ ਉਹ ਮੁੰਡਾ ਜਿਹੜਾ ਨਾਲ ਆਇਆ ਸੀ ਮੇਰੇ ਨਾਲ ਉਹ ਕੌਣ ਹੈਗਾ ਉਹ ਮੁੰਡਾ ਪਤਾ ਨਹੀਂ ਇੱਥੋਂ ਬਚੰਡੇ ਤੋਂ ਆ ਮਿਲਦਾ ਹੁੰਦਾ ਹੈ ਜੀ ਫਿਰ ਉਹਦੇ ਕੋਲੇ ਕਿਵੇਂ ਆਇਆ ਤੇਰੇ ਕੋਲੇ ਜਾ ਉਹਦੇ ਕੋਲੇ ਕਿਵੇਂ ਆਇਆ ਪਤਾ ਨਹੀਂ ਸਰ ਮੈਨੂੰ ਤੇ ਸਰਕਾਰੀ ਹੱਥ ਘੜੀ ਹੈ ਕਿਸੇ ਕੋਲੇ ਆਇਆ ਨਹੀਂ ਸਰ ਪਤਾ ਨਹੀਂ ਸਰ ਮੈਨੂੰ ਜਿਹੜਾ ਨਾਲ ਦਾ ਮੁੰਡਾ ਉਹ ਕੀ ਕਰਦਾ ਉਹ ਪਤਾ ਨਹੀਂ ਮੈਨੂੰ ਕੀ ਕਰਦਾ ਜੀ ਮੈਂ ਤਾਂ ਸਿਰਫ ਇੱਥੇ ਤੋਂ ਬੀਆ ਨਹੀਂ ਮਿਲਦਾ ਹੁੰਦਾ ਸਮਾਨ ਲਾਉਣ ਇੱਕ ਦੋ ਵਾਰ ਹੀ ਲਾ ਲਿਆ ਨਾਲ ਵੇਖ ਫਿਰ ਤੇ ਇਹਨਾਂ ਨੇ ਵਿਰੋਧ ਕੀਤਾ ਸੀ ਫਿਰ ਤੁਸੀਂ ਇਹਨਾਂ ਦੇ ਘ ਹੁਣ ਵਿਰੋਧ ਇਹ ਇਕੱਲਾ ਚ ਚੁੰਬੜ ਗਿਆ ਜੀ ਮੇਰੇ ਸੱਟਾਂ ਮਾਰੀਆਂ ਦੇਖ ਕਿਸੇ ਦੇ ਘਰੇ ਮੈਡੀਕਲ ਕਰਮ ਅਗਲਾ ਤੇ ਗਿਆਪ ਸੀ ਗਿਆੜ ਪਰਮਿਸ਼ਨ ਤੋਂ ਤੱਕ ਇਹ ਨਾ ਵੜੋਗੇ ਜਾਂ ਅਗਲੀ ਦੀ ਗਿਆੜ ਸਹਿਮਤੀ ਤੋੜੋਗੇ ਤਾਂ ਮੈਂ ਅਗਲਾ ਤੱਕ ਕਹੂੰਗਾ ਹੀ ਨਾ ਠੀਕ ਆ ਜੀ ਤੇ ਇੱਥੇ ਗੁੰਦਰਪੁਰ ਸਥਿਤੀ ਹੈ ਉਹਨਾਂ ਦੇ ਘਰੇ ਕੋਈ ਬੰਦਾ ਆਇਆ ਸੀਗਾ ਉਹ ਆਪਣੇ ਆਪ ਨੂੰ ਇਹਨਾਂ ਦੇ ਦੱਸਣ ਮੁਤਾਬਕ ਮੁਲਾਜ਼ਮ ਦੱਸਦਾ ਸੀ ਇਹਦਾ ਨਾਮ ਹੈ ਗੁਰਸੇਵ ਸਿੰਘ ਸਨ ਉਹ ਪੁਛਿਆ ਰਿਹਾ ਸੀ ਤੇ ਇਹ ਫਿਰ ਉਹਦੀ ਘੁੱਟਮਾਰ ਵੀ ਹੋਈ ਹੈ ਉੱਥੇ ਇਹ ਇਹਨਾਂ ਦੇ ਦੱਸਣ ਮੁਤਾਬਕ ਕਹਿ ਰਹੇ ਸੀ ਕਿ ਕਿਸ ਨੂੰ ਅਰੈਸਟ ਕਰਨਾ ਹੈ ਸੀ ਕਿ ਕੀ ਤੇ ਕੌਣ ਬਾਕੀ ਨਾਲ ਲਿਖ ਜਮੇ ਉਹ ਕਰਦੇ ਇੱਕ ਹੱਪੜੀ ਵੀ ਆ ਉਹਦੇ ਕੋਲੇ ਉਹਦੀ ਪੜਤਾਲ ਕਰਦੇ ਆ ਉਹ ਆ ਗਏ ਮੁੁੱਢਲੇ ਤੌਰ ਤੇ ਲੱਗਿਆ ਵੀ ਮੁਲਾਜ਼ਮ ਹੈਗਾ ਕਿ ਨਹੀਂ ਨਹੀਂ ਹਲੇ ਤਾਂ ਨਹੀਂ ਮੁਲਾਜ਼ਮ ਤਾਂ ਵੇਖਿਆ ਜੀ ਆ ਦੇ ਇਨਕਮ ਦਾ ਪਤਾ ਲੱਗਿਆ ਬਾਕੀ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ ਇਹ ਹੱਥਕੜੀ ਸਰਕਾਰੀ ਹੁੰਦੀ ਹੈ ਪ੍ਰਾਈਵੇਟ ਤਾਂ ਨਹੀਂ ਕੋਈ ਮਿਲਦੀ ਜੀ ਨਹੀਂ ਵੈਸੇ ਆ ਮਿਲਦੀ ਨਹੀਂ ਇਹ ਤਾਂ ਸਾਰੀ ਅਸੀਂ ਇਨਵੈਸਟੀਗੇਸ਼ਨ ਕਰਦੇ ਕਿੱਥੋਂ ਲਈ ਹੈ ਕਿੱਥੋਂ ਲਿਆ ਹੈ